ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਬਾਪੂ ਜੀ ਸਰਦਾਰ ਬਲਦੇਵ ਸਿੰਘ ਨਮੋਲ ਅਤੇ ਨਾਲ ਬੱਚਿਆਂ ਦੇ ਮੰਮੀ ਅੱਜ ਇੰਡੀਆ ਤੋਂ ਕੈਨੇਡਾ ਆਏ ਨੇ ਤੇ ਕਾਫੀ ਸੰਗਤਾਂ ਸਾਨੂੰ ਕਹਿੰਦੀਆਂ ਸੀ ਵੀ ਬਾਪੂ ਜੀ ਦੀ ਉਮਰ ਬਹੁਤ ਜ਼ਿਆਦਾ ਹੈ, 95 ਸਾਲ ਉਮਰ ਹੈ ਸਾਧ ਸੰਗਤ ਜੀ ਇਹਨਾਂ ਦੀ, ਵੀ ਜਹਾਜ਼ ਦੇ ਵਿੱਚ ਸਫ਼ਰ ਬਹੁਤ ਲੰਬਾ ਹੈ ਤੇ ਸ਼ਾਇਦ ਔਖੇ ਹੋਣਗੇ। ਪਰ ਗੁਰਮੁਖ ਸਤਿਗੁਰੂ ਜੀ ਕਹਿੰਦੇ ਗੁਰਮੁਖ ਕਦੇ ਬੁੱਢੇ ਨਹੀਂ, ਪਰ ਇਹਨਾਂ ਨੇ ਸਾਰਾ ਸਫ਼ਰ ਹੈ ਜਿਹੜਾ ਪੂਰਾ ਚੜ੍ਹਦੀ ਕਲਾ 'ਚ ਕਰਿਆ ਜੀ। ਤੇ ਜਹਾਜ਼ ਦੇ ਵਿੱਚ ਇਹਨਾਂ ਨੂੰ ਸੀਟ ਸੀ ਜਿਹੜੀ ਉਹ ਵੀ ਐਕਸਟਰਾ ਜਿਹੜੀ ਲੈਗ ਸਪੇਸ ਹੁੰਦੀ ਹੈ ਉਹ ਦਿੱਤੀ ਹੋਈ ਸੀ, ਪਰ ਚੜ੍ਹਦੀ ਕਲਾ ਨਾਲ ਇਹ 6 ਘੰਟਿਆਂ ਦਾ ਸਫ਼ਰ ਹਾਂਗਕਾਂਗ ਤੱਕ, 14 ਘੰਟਿਆਂ ਦਾ ਸਫ਼ਰ ਅੱਗੇ ਟੋਰਾਂਟੋ ਤੱਕ, ਹਾਂਗਕਾਂਗ ਟੂ ਟੋਰਾਂਟੋ ਕਰਕੇ, ਫਿਰ ਇੰਡੀਆ ਦੇ ਵਿੱਚ ਪੰਜਾਬ ਤੋਂ ਜਦੋਂ ਚੱਲਦੇ ਹਾਂ ਆਪਾਂ ਦਿੱਲੀ, ਉਹ ਵੀ 6 ਘੰਟੇ ਸਫ਼ਰ ਹੋ ਜਾਂਦਾ ਹੈ। ਸਾਰਾ ਕੁੱਲ ਮਿਲਾ ਕੇ ਜਿਹੜਾ ਸਫ਼ਰ ਹੈ ਇਹ 35-36 ਘੰਟੇ ਸਫ਼ਰ ਬਣ ਜਾਂਦਾ ਹੈ। ਚੜ੍ਹਦੀ ਕਲਾ 'ਚ ਕਰਕੇ ਅੱਜ ਪਹੁੰਚੇ ਨੇ ਜੀ। ਸਾਰੇ ਬੱਚੇ ਇਕੱਠੇ ਹੋਏ ਹੋਏ ਨੇ ਤੇ ਖੁਸ਼ੀ ਦੇ ਵਿੱਚ ਅੱਜ ਪਹਿਲੇ ਦਿਨ ਕੈਨੇਡਾ ਦੀ ਧਰਤੀ ਤੇ ਬਾਪੂ ਜੀ ਕੇਕ ਕੱਟ ਰਹੇ ਨੇ ਜੀ। ਹਾਂਜੀ, ਕਰੋ ਜੀ ਸ਼ੁਰੂਆਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਲਿਆਂ ਨੂੰ। ਸਾਡਾ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ ਉਹ ਇਹ ਹੈ ਵੀ ਅੱਜ ਸਮਾਜ ਦੇ ਵਿੱਚ ਬਜ਼ੁਰਗ ਨੇ ਜਿਹੜੇ, ਆਪਾਂ ਬਜ਼ੁਰਗਾਂ ਤੋਂ ਕੁਝ ਸਿੱਖੀਏ, ਉਹਨਾਂ ਤੋਂ ਪੁਰਾਣੀਆਂ ਗੱਲਾਂ ਸੁਣੀਏ, ਬੱਚਿਆਂ ਨੂੰ ਬਜ਼ੁਰਗਾਂ ਦੇ ਕੋਲ ਬਿਠਾਈਏ ਔਰ ਬਜ਼ੁਰਗ ਦੇ ਜਦੋਂ ਕੋਲ ਬੱਚੇ ਬੈਠਣਗੇ ਉਹ ਪੁਰਾਣੀਆਂ ਸਾਖੀਆਂ, ਗੁਰੂਆਂ ਦੀਆਂ ਸਾਖੀਆਂ, ਭਗਤ ਸਾਹਿਬਾਨਾਂ ਦੀਆਂ ਸਾਖੀਆਂ, ਬੱਚੇ ਪੁਰਾਣੀਆਂ ਗੱਲਾਂ ਸੁਣਦੇ ਨੇ, ਪੰਜਾਬੀ ਸੱਭਿਆਚਾਰ ਦੀਆਂ ਗੱਲਾਂ। ਔਰ ਉਹ ਬੱਚਿਆਂ ਨੂੰ ਜਿਹੜਾ ਬਜ਼ੁਰਗਾਂ ਦੇ ਕੋਲ ਬਿਠਾਵਾਂਗੇ ਤਾਂ ਜਿਹੜੇ ਬੱਚੇ ਨੇ ਆਪਣੇ ਗੁਰਮੁਖੀ ਨਾਲ, ਪੰਜਾਬੀ ਦੇ ਨਾਲ, ਆਪਣੇ ਪੰਜਾਬੀ ਸੱਭਿਆਚਾਰ ਨਾਲ, ਸਿੱਖ ਸੱਭਿਆਚਾਰ ਨਾਲ ਬੱਚੇ ਜੁੜਨਗੇ। ਵੱਧ ਤੋਂ ਵੱਧ ਬਜ਼ੁਰਗਾਂ ਦਾ ਸਤਿਕਾਰ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।